Welcome to my channel. ਹੁਣ ਗਰਮੀਆਂ ਦੇ ਵਿੱਚ ਸਾਨੂੰ ਜ਼ਿਆਦਾ ਠੰਡੀਆਂ ਚੀਜ਼ਾਂ ਪਸੰਦ ਹੁੰਦੀਆਂ ਸਾਰਿਆਂ ਨੂੰ, ਤੇ ਅਸੀਂ ਵੀ ਅੱਜ ਤੁਹਾਡੇ ਲਈ ਇੱਕ ਕੂਲ ਕੂਲ ਜਿਹੜੀ ਰੈਸਪੀ ਹੈ ਲੈ ਕੇ ਆਏ ਹਾਂ। ਅਸੀਂ ਅੱਜ ANJEER BANANA SMOOTHIE ਬਣਾਵਾਂਗੇ। ਤੁਸੀਂ ਸਾਡੀ ਵੀਡੀਓ ਨਾਲ ਬਣੇ ਰਹੋ। ਆਜੋ ਦੇਖੀਏ। ਹਾਂਜੀ, ਇਹਦੇ ਵਾਸਤੇ ਮੈਂ ਇੱਕ ਵੱਡਾ ਕੱਪ ਜਿਹੜਾ ਦੁੱਧ ਲੈ ਲਿਆ ਆ, ਦੋ ਅੰਜੀਰ ਲਈਆਂ, ਇੱਧਰ ਮੈਂ ਟੂਟੀ ਫਰੂਟੀ ਲੈ ਲਈ ਆ, 3 ਤੋਂ 4 ਜਿਹੜੇ ਬਨਾਨਾ ਰਫਲੀ ਚੌਪ ਕਰ ਲਏ ਆ ਮੈਂ। ਇੱਧਰ ਮੈਂ 3 ਅੰਜੀਰ ਲਈਆਂ ਆ ਔਰ 20 ਤੋਂ 25 ਜਿਹੜੇ ਬਦਾਮ ਆ, ਇਹਨਾਂ ਨੂੰ ਮੈਂ ਭਿਗੋ ਲਿਆ ਸੀਗਾ 3 ਤੋਂ 4 ਘੰਟੇ। ਹੁਣ ਮੈਂ ਇਹਨਾਂ ਨੂੰ ਵਾਸ਼ ਕਰਕੇ ਇਹਦੇ ਵਿੱਚ ਪਾ ਲਾਂਗੀ। ਹਾਂਜੀ, ਇੱਧਰ ਬਦਾਮ ਜਿਹੜੇ ਆ ਉਹਨਾਂ ਨੂੰ ਮੈਂ ਸੋਕ ਕਰ ਲਿਆ ਸੀ, ਹੁਣ ਵਾਸ਼ ਕਰਕੇ ਲੈ ਲਿਆ ਆ। ਹੁਣ ਮੈਂ ਇਸੇ ਤਰੀਕੇ ਇਹਨੂੰ ਗ੍ਰਾਈਂਡ ਕਰੂੰਗੀ। ਜਿਹੜੇ ਬਦਾਮ ਔਰ ਅੰਜੀਰਾਂ ਜਿਹੜੀਆਂ ਆ, ਇਹਨੂੰ ਪਾ ਲਾਂਗੇ ਗ੍ਰਾਈਂਡਰ 'ਚ। ਉਸ ਤੋਂ ਬਾਅਦ ਅਸੀਂ ਜਿਹੜੇ ਬਨਾਨਾ ਉਹ ਪਾ ਲਾਂਗੇ। ਹਾਂਜੀ, 1 ਚਮਚ ਅਸੀਂ ਚੀਨੀ ਪਾ ਲਾਂਗੇ। ਤੁਸੀਂ ਜ਼ਿਆਦਾ ਵੀ ਪਾ ਸਕਦੇ ਆਪਣੇ ਟੇਸਟ ਦੇ ਅਕੋਰਡਿੰਗਲੀ, ਕਿਉਂਕਿ ਮੈਂ ਇਹਦੇ ਵਿੱਚ ਬਨਾਨਾ ਵੀ ਮਿੱਠੇ ਹੁੰਦੇ, ਟੂਟੀ ਫਰੂਟੀ ਵੀ ਮਿੱਠੀ, ਅੰਜੀਰ ਵੀ ਮਿੱਠੀ, ਤਾਂ ਮੈਂ 1 ਚਮਚ ਪਾਉਂਗੀ। ਹਾਂਜੀ, ਹਾਫ ਕੱਪ ਅਸੀਂ ਦੁੱਧ ਪਾਇਆ। ਇਸ ਤਰ੍ਹਾਂ ਦੀ ਜਿਹੜੀ ਹੈ ਸਮੂਦੀ ਜਿਹੜੀ ਹੈ ਸਾਡੀ ਤਿਆਰ ਹੋਣੀ ਚਾਹੀਦੀ ਹੈ। ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਹਾਂਜੀ, ਤੁਸੀਂ ਟੂਟੀ ਫਰੂਟੀ ਜਿਹੜੀ ਆ ਪਾ ਸਕਦੇ ਆ। ANJEER BANANA SMOOTHIE ready ਆ। ਤੁਸੀਂ ਇਹਦੇ ਵਿੱਚ ਆਈਸ ਵਗੈਰਾ ਵੀ ਪਾ ਸਕਦੇ ਆ ਅਗਰ ਪਾਉਣਾ ਚਾਹੋ ਤਾਂ। ਤੁਸੀਂ ਵੀ ਮੇਰੇ ਇਸ ਤਰੀਕੇ ਦੇ ਨਾਲ ANJEER BANANA SMOOTHIE ਬਣਾਓ, ਇੰਜੋਏ ਕਰੋ, ਹੈਲਦੀ ਰਹੋ। Thank you.